ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪਨੀਰ popcorn. ਆਓ ਆਪਾਂ ਹੁਣ ਇਸ ਰੈਸਿਪੀ ਨੂੰ ਸ਼ੁਰੂ ਕਰਦੇ ਹਾਂ। ਪਾਈਆ ਅਸੀਂ ਲਿਆ ਹੈ ਪਨੀਰ, ਇਸ ਨੂੰ ਅਸੀਂ ਛੋਟੇ-ਛੋਟੇ ਕਿਊਬਸ ਵਿੱਚ ਕੱਟ ਲਿਆ ਹੈ ਤੇ ਇੱਕ ਪਾਸੇ ਲਏ ਹਨ ਅਸੀਂ ਬ੍ਰੈਡ। ਹੁਣ ਅਸੀਂ ਸਭ ਤੋਂ ਪਹਿਲਾਂ ਪਨੀਰ ਨੂੰ ਮੈਰੀਨੇਟ ਕਰਾਂਗੇ। ਮੈਰੀਨੇਟ ਕਰਨ ਲਈ ਸਾਨੂੰ ਚਾਹੀਦਾ ਹੈ ਗਾਰਲਿਕ ਜਿੰਜਰ ਪੇਸਟ। ਇਸ ਨੂੰ ਅਸੀਂ ਇੱਕ ਬਾਊਲ ਵਿੱਚ ਕੱਢ ਲਿਆ ਹੈ। ਹੁਣ ਅਸੀਂ ਇਸ ਵਿੱਚ ਸਭ ਤੋਂ ਐਡ ਕਰਾਂਗੇ ਅਜਵਾਇਨ, ਕਿਉਂਕਿ ਅਜਵਾਇਨ ਐਡ ਕਰਨ ਦੇ ਨਾਲ ਹਾਜ਼ਮਾ ਜਲਦੀ ਹੋ ਜਾਂਦਾ ਹੈ। ਹੁਣ ਅਸੀਂ ਇਸ ਵਿੱਚ ਐਡ ਕਰਾਂਗੇ ਥੋੜ੍ਹੀ ਜਿਹੀ ਹਿੰਗ ਅਤੇ ਨਾਲ ਦੀ ਨਾਲ ਅਸੀਂ ਇਸ ਵਿੱਚ ਐਡ ਕਰਾਂਗੇ ਅੱਧਾ ਚਮਚ ਜੀਰੇ ਦਾ, ਨਾਲ ਦੀ ਨਾਲ ਇਸ ਵਿੱਚ ਅੱਧਾ ਚਮਚ ਹਲਦੀ ਦਾ, ਇੱਕ ਚਮਚ ਲਾਲ ਮਿਰਚ ਦਾ, ਨਾਲ ਦੀ ਨਾਲ ਐਡ ਕਰਾਂਗੇ ਸੁੱਕਾ ਧਨੀਆ, ਸਵਾਦ ਅਨੁਸਾਰ ਨਮਕ। ਹੁਣ ਅਸੀਂ ਇਸ ਵਿੱਚ ਐਡ ਕਰਾਂਗੇ ਥੋੜ੍ਹੀ ਜਿਹੀ ਕਸਤੂਰੀ ਮੇਥੀ ਅਤੇ ਇਸ ਸਾਰੇ ਮਟੀਰੀਅਲ ਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਲਵਾਂਗੇ ਤਾਂ ਜੋ ਸਾਡੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਤੁਸੀਂ ਦੇਖ ਸਕਦੇ ਹੋ, ਸਾਡੇ ਗਾਰਲਿਕ ਜਿੰਜਰ ਪੇਸਟ ਦੇ ਨਾਲ ਸਾਡਾ ਮਸਾਲਾ ਚੰਗੀ ਤਰ੍ਹਾਂ ਵਧੀਆ ਹੋ ਚੁੱਕਿਆ ਹੈ। ਹੁਣ ਅਸੀਂ ਇਸ ਵਿੱਚ ਪਨੀਰ ਨੂੰ ਐਡ ਕੀਤਾ ਹੈ। ਹੁਣ ਅਸੀਂ ਸਾਰੇ ਪਨੀਰ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤਾਂ ਜੋ ਸਾਡਾ ਮਸਾਲਾ ਚੰਗੀ ਤਰ੍ਹਾਂ ਪਨੀਰ ਦੇ ਨਾਲ ਲੱਗ ਜਾਏ। ਤੁਸੀਂ ਦੇਖ ਸਕਦੇ ਹੋ, ਸਾਡਾ ਪਨੀਰ ਚੰਗੀ ਤਰ੍ਹਾਂ ਮੈਰੀਨੇਟ ਹੋ ਚੁੱਕਿਆ ਹੈ। ਹੁਣ ਅਸੀਂ ਇਸ ਨੂੰ ਦਸ ਤੋਂ ਪੰਦਰਾਂ ਮਿੰਟ ਲਈ ਇਸੇ ਤਰ੍ਹਾਂ ਢੱਕ ਕੇ ਰੱਖ ਦੇਵਾਂਗੇ। ਇੱਕ ਪਾਸੇ ਅਸੀਂ ਬ੍ਰੈਡ ਨੂੰ ਮਿਕਸੀ ਵਿੱਚ ਬਰੀਕ ਕਰ ਲਿਆ ਸੀ। ਆਓ ਆਪਾਂ ਹੁਣ ਇਸ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਕੜਾਹੀ ਵਿੱਚ ਸਰਸੋਂ ਦਾ ਤੇਲ ਪਾਵਾਂਗੇ।
ਸਭ ਤੋਂ ਪਹਿਲਾਂ ਅਸੀਂ ਇੱਕ ਬਾਊਲ ਵਿੱਚ ਐਡ ਕਰਾਂਗੇ ਕੌਰਨਫਲੋਰ ਦੋ ਬੜੇ ਚਮਚ। ਨਾਲ ਦੀ ਨਾਲ ਅਸੀਂ ਇਸ ਵਿੱਚ ਐਡ ਕਰ ਸਭ ਤੋਂ ਪਹਿਲਾਂ ਅਸੀਂ ਇਸ ਵਿੱਚ ਐਡ ਕਰਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ, ਨਾਲ ਦੀ ਨਾਲ ਅੱਧਾ ਚਮਚ ਨਮਕ ਦਾ, ਨਾਲ ਦੀ ਨਾਲ ਅੱਧਾ ਚਮਚ ਹਲਦੀ ਦਾ, ਇੱਕ ਚਮਚ ਇਸ ਵਿੱਚ ਅਸੀਂ ਐਡ ਕੀਤਾ ਹੈ ਬੇਸਣ ਦਾ। ਹੁਣ ਅਸੀਂ ਇਸ ਸਾਰੇ ਮਟੀਰੀਅਲ ਦਾ ਇੱਕ ਘੋਲ ਤਿਆਰ ਕਰਾਂਗੇ। ਇਸ ਵਿੱਚ ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਦੇ ਜਾਣਾ ਹੈ। ਤੁਸੀਂ ਆਪਣੇ ਹਿਸਾਬ ਨਾਲ ਪਾਣੀ ਐਡ ਕਰਨਾ ਹੈ, ਨਾ ਹੀ ਜ਼ਿਆਦਾ ਗਾੜ੍ਹੇ ਰੱਖਣਾ ਹੈ, ਨਾ ਹੀ ਇਸ ਨੂੰ ਜ਼ਿਆਦਾ ਪਤਲਾ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਸਾਡਾ ਇਸ ਨੂੰ ਅਸੀਂ ਚੰਗੀ ਤਰ੍ਹਾਂ ਤਿਆਰ ਕਰਨਾ ਹੈ। ਇਸ ਵਿੱਚ ਬੇਸਣ ਦੀਆਂ ਗੰਢਾਂ ਨਹੀਂ ਰਹਿਣੀਆਂ ਚਾਹੀਦੀਆਂ। ਤੁਸੀਂ ਦੇਖ ਸਕਦੇ ਹੋ ਸਾਡਾ ਘੋਲ ਚੰਗੀ ਤਰ੍ਹਾਂ ਤਿਆਰ ਹੋ ਚੁੱਕਿਆ ਹੈ। ਉਹ ਆਪਾਂ ਹੁਣ ਇਸ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪਨੀਰ ਨੂੰ ਆਪਣੇ ਘੋਲ ਵਿੱਚ ਡਿਪ ਕਰਾਂਗੇ ਅਤੇ ਨਾਲ ਦੀ ਨਾਲ ਅਸੀਂ ਇਸ ਨੂੰ ਬ੍ਰੈਡ ਕਰਮਸ ਵਿੱਚ ਡਿਪ ਕਰ ਲਵਾਂਗੇ ਅਤੇ ਇਸ ਨੂੰ ਅਸੀਂ ਪਲੇਟ ਵਿੱਚ ਰੱਖ ਦੇਵਾਂਗੇ। ਇਸੇ ਤਰ੍ਹਾਂ ਸਾਰੇ ਪਨੀਰ ਨੂੰ ਅਸੀਂ ਇੱਦਾਂ ਹੀ ਡਿਪ ਕਰ ਕਰ ਰੱਖ ਲਵਾਂਗੇ। ਤੁਸੀਂ ਦੇਖ ਸਕਦੇ ਹੋ ਹੁਣ ਅਸੀਂ ਸਾਰੇ ਪਨੀਰ ਨੂੰ ਡਿਪ ਕਰ ਲਿਆ ਹੈ। ਹੁਣ ਅਸੀਂ ਇਸ ਨੂੰ ਤੇਲ 'ਚ ਫਰਾਈ ਕਰਾਂਗੇ। ਤੁਸੀਂ ਦੇਖ ਸਕਦੇ ਹੋ ਸਾਡਾ ਤੇਲ ਗਰਮ ਹੋ ਚੁੱਕਿਆ ਹੈ। ਹੁਣ ਅਸੀਂ ਇਸ ਵਿੱਚ ਇੱਕ ਇੱਕ ਕਰਕੇ ਪਨੀਰ ਨੂੰ ਫਰਾਈ ਕਰਾਂਗੇ। ਇਸ ਨੂੰ ਅਸੀਂ ਪਹਿਲਾਂ ਸਲੋ ਗੈਸ 'ਤੇ ਪਕਾਉਣਾ ਹੈ।
ਹੁਣ ਅਸੀਂ ਇਸ ਨੂੰ ਹਿਲਾਵਾਂਗੇ। ਤੁਸੀਂ ਦੇਖ ਸਕਦੇ ਹੋ, ਤਿੰਨ ਤੋਂ ਚਾਰ ਮਿੰਟ ਬਾਅਦ ਸਾਡੇ ਪਨੀਰ ਨੂੰ ਥੋੜ੍ਹਾ ਥੋੜ੍ਹਾ ਬਰਾਊਨ ਕਲਰ ਆਉਣ ਲੱਗ ਗਿਆ ਹੈ। ਸਾਡਾ ਪਨੀਰ ਪੂਰੀ ਤਰ੍ਹਾਂ ਫਰਾਈ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਕਲਰ ਆਇਆ ਹੈ। ਹੁਣ ਅਸੀਂ ਇਸ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਇਸੇ ਤਰ੍ਹਾਂ ਅਸੀਂ ਬਾਕੀ ਪਨੀਰ ਨੂੰ ਵੀ ਇਸੇ ਤਰ੍ਹਾਂ ਫਰਾਈ ਕਰਾਂਗੇ। ਅਸੀਂ ਸਾਰੇ ਪਨੀਰ ਨੂੰ ਫਰਾਈ ਕਰ ਲਿਆ ਹੈ। ਤੁਸੀਂ ਦੇਖ ਸਕਦੇ ਹੋ ਸਾਡੇ ਪਨੀਰ ਨੂੰ ਕਿੰਨਾ ਸੋਹਣਾ ਕਲਰ ਆਇਆ ਹੈ। ਇਸ ਨੂੰ ਤੁਸੀਂ ਹਰੀ ਚਟਨੀ ਨਾਲ ਵੀ ਸਰਵ ਕਰ ਸਕਦੇ ਹੋ। ਅਸੀਂ ਲਈ ਹੈ ਟੋਮੈਟੋ ਕੈਚਅਪ। ਜੇ ਆਪ ਸਭ ਨੂੰ ਮੇਰੀ ਰੈਸਿਪੀ ਚੰਗੀ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ।